ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਮਿੱਠੀ ਗੋਲੀ ਦਿੱਤੀ ਹੈ, ਕੋਈ ਐਮਐਸਪੀ ਨਹੀਂ ਦੇਣੀ। ਸਰਕਾਰ ਇਹ ਕਾਨੂੰਨ ਬਣਾਵੇ ਕਿ ਜਿੰਨੀ ਜ਼ਮੀਨ ਹੈ ਕਿਸਾਨਾਂ ਕੋਲੇ, ਜਿਹੜਾ ਉਹ ਐਕਟ ਬਣਾ ਰਿਹਾ 10 ਕਿੱਲਿਆਂ ਤੋਂ ਵੱਧ ਜਿਹੜਾ ਰੱਖਦਾ ਉਹ ਕਹਿੰਦੇ ਵਾਪਸ ਲੈਣੀ ਹੈ, ਉਹਨੂੰ ਲਾਗੂ ਕਰ ਰਿਹਾ, ਉਹ ਵੱਖਰੀ ਗੱਲ ਹੈ। ਅਗਲੇ ਨੇ ਕਿਵੇਂ ਬਣਾਈ ਹੈ ਉਹ ਤਾਂ ਅਗਲਾ ਦੱਸੂਗਾ। ਦੂਸਰੀ ਗੱਲ, ਸਰਕਾਰ ਹੈ ਜਿਹੜੀ ਉਹ ਜ਼ਮੀਨਾਂ ਕਿਸਾਨਾਂ ਤੋਂ ਲੈ ਕੇ ਆਪ ਕਿਸਾਨਾਂ ਤੋਂ ਖੇਤੀ ਕਰਵਾਵੇ, ਕਿਉਂਕਿ ਕੀ ਸਾਨੂੰ ਸਾਡੇ ਦੇਸ਼ ਨੂੰ ਕੀ ਕੀ ਲੋੜ ਹੈ, ਮਹਾਰਾਸ਼ਟਰ ਵਿੱਚ ਕੀ ਚਾਹੀਦਾ ਹੈ, ਪੱਛਮੀ ਬੰਗਾਲ ਵਿੱਚ ਕੀ ਚਾਹੀਦਾ, ਬਿਹਾਰ ਵਿੱਚ ਕੀ ਚਾਹੀਦਾ ਹੈ, ਰਾਜਸਥਾਨ 'ਚ ਕੀ ਚਾਹੀਦਾ, ਉਹਨਾਂ ਤੋਂ ਪੰਜਾਬ ਨੂੰ ਕੀ ਚਾਹੀਦਾ, ਤੇ ਕਿਸਾਨ ਆ ਜਿਹੜੇ ਸਾਡੇ ਖੁਸ਼ਹਾਲ ਹੋ ਜਾਣਗੇ। ਜ਼ਮੀਨ ਕਿਸਾਨਾਂ ਦੇ ਨਾਂ ਹੀ ਰਹਿਣੀ ਹੈ। ਜਿਹੜੀ ਸਰਕਾਰ ਆਪਦੇ ਤਕਨੀਕ ਨਾਲ ਕੰਮ ਕਰਵਾਵੇ, ਫਿਰ ਸਰਕਾਰ ਨੂੰ ਪਤਾ ਲੱਗ ਜੂਗਾ ਵੀ ਬਾਰਿਸ਼ਾਂ ਦੇ ਟਾਈਮ ਕਣਕਾਂ ਐ ਖਰਾਬ ਹੁੰਦੀਆਂ, ਝੋਨਾ ਐ ਖਰਾਬ ਹੁੰਦਾ, ਜਾਂ ਉਹ ਬਾਗ ਲਵਾਊਗੀ, ਜਾਂ ਕੋਈ ਮਤਲਬ ਜਿਹੜਾ ਹੈਗਾ ਸੌਗੀ ਦੇ ਬਾਗ ਹੋ ਗਏ, ਕਿੰਨੂਆਂ ਦੇ ਬਾਗ ਹੋ ਗਏ, ਤੇ ਹੋਰ ਜਿਹੜੀਆਂ ਸਬਜ਼ੀਆਂ ਹੋ ਗਈਆਂ ਜਿਹੜੀਆਂ ਬਾਹਰੋਂ ਲੈਂਦੇ ਆਪਾਂ, ਤੇ ਉਹਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣ ਜੂਗੀ ਕਿ ਰੇਹ ਸਪਰੇਅ ਕਿੰਨੀ ਪਾਉਣੀ ਹੈ, ਉਹਨਾਂ ਦਾ ਇੱਕ ਬੰਦਾ ਨਾਲ ਨਿਯੁਕਤ ਹੋਊਗਾ। ਜ਼ਮੀਨ ਜਿਹੜੀ ਹੈਗੀ ਆ ਕਿਸਾਨਾਂ ਦੇ ਨਾਲ ਰਹਿਣੀ ਹੈ, ਜਮ੍ਹਾਂਬੰਦੀ ਸਰਕਾਰ ਕਿਸਾਨਾਂ ਦੇ ਨਾਲ ਰਹਿਣੀ ਹੈ, ਲਿਮਟਾਂ ਕਿਸਾਨਾਂ ਦੇ ਨਾਲ ਨਾਲ ਰਹਿਣੀ ਹੈ। ਤੇ ਗੱਲ ਇਹ ਹੈ ਵੀ ਮਤਲਬ ਉਸ ਤੋਂ ਬਾਅਦ ਜਿਹੜੀ ਗੱਲ ਹੈ, ਸਰਕਾਰ ਇਹਨਾਂ ਤੋਂ ਕੰਮ ਕਰਵਾ ਕੇ ਤੇ ਜਿਹੜਾ ਇਹਦਾ ਮੁਨਾਫਾ ਹੈ ਉਹ ਇਹਨਾਂ ਦੇ ਵਿੱਚ ਵੰਡਿਆ ਜਾਵੇ, ਤੇ ਤਾਂ ਉਹਨੂੰ ਕੈਲਕੂਲੇਸ਼ਨ ਹੈ ਜਿਹੜੀ ਸਾਰੀ ਸਾਹਮਣੇ ਆ ਜਾਊਗੀ, ਤੇ ਨਾਲੇ ਪਤਾ ਲੱਗ ਜੂ ਵੀ ਕਿਸਾਨ ਨੂੰ ਬਚਦਾ ਕੀ ਹੈ। ਤੇ ਜਿਹੜਾ 2% 4% ਆਦਾ ਟੈਕਸ ਆ ਉਹ ਲਵੇ, ਤਾਂ ਇਹਦੇ ਨਾਲ ਜਿਹੜਾ ਕਿਸਾਨ ਆ ਸਾਡਾ ਖੁਸ਼ਹਾਲ ਹੋਊਗਾ, ਉਹਨੂੰ ਲੱਖਾਂ ਰੁਪਈਆ ਜਿਹੜਾ ਬਚੂਗਾ, ਲੱਖਾਂ ਰੁਪਈਆ ਬਚੂਗਾ। ਤੇ GST ਦੇਵੇ ਚਾਹੇ ਉਹ ਨਾ ਦੇਵੇ, ਇਹਦੇ ਵਿੱਚ ਹੁਣ ਕਈ ਵਿਦਵਾਨ ਬੈਠੇ ਨੇ, ਉਹ ਫਿਰ ਸਾਡੇ ਤੇ ਈਰਖਾ ਕਰਦੇ ਆ ਵੀ ਇਹ ਇਸ ਤਰ੍ਹਾਂ ਕਹਿੰਦੇ ਨੇਗੇ, ਕਿਉਂਕਿ ਅਗਲੇ ਨੂੰ ਦੱਸੇ ਵੀ ਭਾਈ ਆਹ ਸਾਡੀ ਮੱਝ ਆ, ਸਾਡੀ ਗਾਂ ਹੈ, ਇੰਨਾ ਕੁਝ ਖਾਂਦੀ ਹੈ, ਇੰਨਾ ਦੁੱਧ ਦਿੰਦੀ ਹੈ, ਇੰਨਾ ਇਹਦਾ ਖਰਚਾ ਹੈ, ਫਿਰ ਦੂਸਰੇ ਬੰਦੇ ਨੂੰ ਪਤਾ ਲੱਗ ਜਾਂਦਾ। ਨਹੀਂ ਅਗਲੇ ਨੂੰ ਇਹ ਲੱਗਦਾ ਯਾਰ ਖੁਰਲੀ ਤੇ ਮੱਝ ਬੰਨੀ ਬੈਠਾ ਤੇ ਪਤਾ ਨਹੀਂ 20 ਲੀਟਰ ਦੁੱਧ ਵੇਚ ਕੇ ਕਿੰਨੇ ਕੁ ਪੈਸੇ ਕਮਾਉਂਦਾ ਹੋਊ। ਜਦੋਂ ਡੂੰਘਿਆਈ ਵਿੱਚ ਜਾਂਦੇ ਵੀ ਇਹਦੀ ਸਾਂਭ ਸੰਭਾਲ ਕਰਨੀ ਪੈਂਦੀ ਹੈ, ਫਿਰ ਪਤਾ ਲੱਗਦਾ ਹੈਗਾ। ਸਰਕਾਰ ਨਾਲੇ ਸਰਕਾਰ ਡੀਜ਼ਲ ਤੇ ਸਬਸਿਡੀ ਦੇਊਗੀ ਵੀ ਭਾਈ ਤੁਸੀਂ ਜਿਹੜਾ ਬੀਜ ਬਹਾਰਾ ਕਰਨਾ ਹੈ। ਤੇ ਜਿਹੜੇ ਬੰਦੇ ਵਿਰੋਧ ਕਰਦੇ ਆ, ਵਿਰੋਧ ਨਾਲ ਬੰਦੇ ਦਾ ਵਿਕਾਸ ਹੁੰਦਾ ਹੁੰਦਾ। ਕਈ ਕਮੈਂਟਾਂ ਵਿੱਚ ਕਰਦੇ ਆ ਜਾਂ ਹੋਰ ਕਰਦੇ ਆ, ਫਿਰ ਈਰਖਾ ਕਰਦੇ ਆ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਮਜ਼ਦੂਰ ਦੀ ਹੈ। ਮਜ਼ਦੂਰ ਜਿਹੜਾ ਸੀਰੀ ਰਲਾਉਣੇ ਆਪਾਂ, ਉਹ ਲੱਖ, ਸਵਾ ਲੱਖ, 1.5 ਲੱਖ ਚ ਹੁਣ ਰਲਾਉਂਦੇ ਆ।
ਕਾਨੂੰਨ ਮੁਤਾਬਕ ਉਹਨੂੰ ਆਪਾਂ ਸਾਲ ਭਰ ਵਿੱਚ ਰਲਾ ਨਹੀਂ ਸਕਦੇ। ਉਹਨੂੰ ਜਿਵੇਂ ਬਾਲ ਮਜ਼ਦੂਰੀ ਹੈ, ਇੱਕ ਬੰਧੂਆ ਮਜ਼ਦੂਰ ਵਾਲਾ ਐਕਟ ਲੱਗਿਆ ਹੋਇਆ। ਉਹ ਠੀਕ ਹੈ ਵੀ ਆਪਣੀ ਪਿੰਡਾਂ ਦੇ ਵਿੱਚ ਭਾਈਵਾਲੀ ਹੈ, ਇੱਕ ਦੂਜੇ ਨਾਲ ਵਿਚਰਦੇ ਆ, ਰਹਿੰਦੇ ਆ, ਦੁੱਖ ਸੁੱਖ 'ਚ ਸਹਾਈ ਹੁੰਦੇ ਆ, ਪਰ ਉਹਨੂੰ ਆਪਾਂ ਕਾਨੂੰਨਨ ਤੌਰ ਤੇ ਇੱਕ ਸਾਲ ਵਾਸਤੇ ਬੰਧੂਆ ਮਜ਼ਦੂਰ ਬਣਾ ਨਹੀਂ ਸਕਦੇ। ਇਹ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਹੋ ਜਾਂਦਾ ਹੈ। 1.5 ਲੱਖ ਰੁਪਈਆ ਉਸ ਸੀਰੀ ਪਾਲੀ ਨੂੰ ਦੇ ਕੇ ਤਾਂ ਉਹਨੂੰ ਮਤਲਬ ਪਿਸ਼ਾਬ ਵੀ ਨਹੀਂ ਕਰਨ ਦਿੰਦੇ, ਖੜ੍ਹਾ ਹੋ ਜਾ, ਆਹ ਕਰਦੇ, ਉਹ ਕਰਦੇ। ਕਿਉਂ? ਅਗਲੇ ਨੂੰ ਹੁੰਦਾ ਵੀ ਛੇਤੀ ਆਪਾਂ ਕੰਮ ਕਰਾ ਲਈਏ ਤੇ ਆਪਣਾ ਜਿਹੜਾ ਹੈਗਾ ਇਹ ਵਿਹਲਾ ਨਾ ਬੈਠ ਜਾਵੇ। ਤੇ ਜਦੋਂ ਉਹ ਕੰਮ ਕਰੂਗਾ, ਜਦੋਂ ਸਰਕਾਰ ਨੇ ਆਪ ਬਿਜਾਉਣੀਆਂ ਸ਼ੁਰੂ ਕਰਤੀਆਂ ਫਸਲਾਂ, ਤਾਂ ਉਹ ਬੰਦਾ ਜਿਹੜਾ 1.5 ਲੱਖ ਲੈਂਦਾ, ਉਹ ਵੀ ਰੁਪਈਆ 4.5, 5 ਲੱਖ ਰੁਪਈਆ ਸਾਲ ਦਾ ਕੁੱਟੂਗਾ। ਤੇ ਨਾਲੇ ਜਿਹੜੇ ਸਾਡੇ ਮਜ਼ਦੂਰ ਆ, ਉਹਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨ ਨੂੰ ਮਿਲੂਗਾ। ਨਾਲੇ ਜਿਹੜੇ ਬੰਦੇ ਠੇਕਿਆਂ ਤੇ ਦਿੰਦੇ ਆ ਜ਼ਮੀਨ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਯਾਰ, ਇਸ ਤਰ੍ਹਾਂ ਕੰਮ ਹੁੰਦੇ ਹੁੰਦੇ ਆ। ਤੇ ਉਹ ਸਰਕਾਰ ਉਹਨਾਂ ਨਾਲ ਜਿਵੇਂ ਮਰਜ਼ੀ ਨਜਿੱਠੇ, GST ਲਵੇ, 15% ਲਵੇ, 18% ਲਵੇ, 20% ਲਵੇ, ਜਿਵੇਂ ਮਰਜ਼ੀ ਕਰੇ, ਪਰ ਜਿਹੜਾ ਬੰਦਾ ਖੁਦ ਖੇਤੀ ਕਰ ਰਿਹਾ ਉਹ ਤਾਂ ਖੁਸ਼ਹਾਲ ਹੋ ਜਾਵੇ ਨਾ। ਉਹਦੀ ਜੀਰੀ ਪਈ ਆ ਨਰਮ ਉੱਥੇ ਆਪਣੀ ਮੰਡੀ ਦੇ ਵਿੱਚ, ਉਹ ਮਿਕਸਚਰ ਘੱਟ ਹੈ ਜੀ, ਮਿਕਸਚਰ ਵੱਧ ਹੈ ਜੀ, ਉਹ ਸੁੱਕ ਜਾਂਦੀ ਹੈ। ਜਿਹਦੀ ਸਿਫਾਰਸ਼ ਹੈ ਉਹ ਗਿੱਲੀਆਂ ਤੁਲਵਾ ਲੈਂਦੇ ਆ, ਸੈਂਪਲ ਹੋਰ ਦਾ ਲੈ ਲੈਂਦੇ ਆ, ਮਸ਼ੀਨ 'ਚ ਪਾਈ ਤੇ ਜਿਹੜਾ ਗਿੱਲੀ ਹੈ ਤੋਲੀ, ਜਿਹੜਾ ਦੂਜਾ ਵਿਚਾਰਾ ਉਹ ਬੈਠਾ ਰਹਿੰਦਾ ਮੰਡੀਆਂ ਦੇ ਵਿੱਚ, ਤੇ ਫਿਰ ਉਹਨੂੰ ਜਿਹੜਾ ਹੈਗਾ ਟਾਈਮ ਸਿਰ DAP ਨਹੀਂ ਮਿਲਦੀ। ਤਾਂ ਜੇ ਸਰਕਾਰ ਸਾਰੀ ਹਿੰਦੁਸਤਾਨ ਦੀ ਜ਼ਮੀਨ ਹੈ ਆਪਣੇ ਕਬਜ਼ੇ ਵਿੱਚ ਲੈ ਕੇ ਖੇਤੀ ਕਰਾਵੇ, ਜਿਹੜੀ ਜ਼ਮੀਨ ਆ ਉਹ ਕਿਸਾਨਾਂ ਦੇ ਨਾਂ ਹੈ, ਕਿਸਾਨਾਂ ਦੀਆਂ ਲਿਮਟਾਂ ਰਹਿਣ, ਤੇ ਉੱਥੇ ਜਿਹੜਾ ਹੈਗਾ ਸਾਡਾ ਨਾ ਤਾਂ ਮਾਲ ਭਾੜਾ ਜਿਹੜਾ ਕਿਰਾਇਆ ਪੈਂਦਾ ਸਾਨੂੰ ਉਹ ਬਚ ਜੂ। ਜਿਹੜਾ ਅਸੀਂ ਜੰਮੂ ਕਸ਼ਮੀਰ ਚੋਂ ਪੰਜਾਬ 'ਚ ਸਮਾਨ ਲਿਆਉਣੇ ਆ, ਤੇ ਉਹ ਸਾਡੇ ਜਦੋਂ ਇੱਥੇ ਹੋਣ ਲੱਗ ਗਿਆ ਤੇ ਕਿੰਨਾ ਤੇਲ ਬਚ ਜਾਣਾ, ਉਹ ਤੇਲ ਤੇ ਨਾਲੇ ਸਾਨੂੰ ਸਬਸਿਡੀ ਮਿਲ ਜਾਣੀ ਹੈ। ਤੇ ਜਿਹੜਾ ਇੱਥੋਂ ਪੰਜਾਬ ਚੋਂ ਉੱਧਰ ਜਾਂਦਾ ਤੇ ਉਹਦਾ ਜਿਹੜਾ ਹੈਗਾ ਸਾਨੂੰ ਫਾਇਦਾ ਹੋ ਜੂ। ਚਲੋ ਠੀਕ ਹੈ, ਜਿਹੜੀਆਂ ਖਾਨਾਂ ਹੈ, ਜਿਵੇਂ ਕੁਦਰਤੀ ਚੀਜ਼ਾਂ ਹੈ, ਕਰਨਾਟਕ 'ਚ ਸੋਨਾ ਮਿਲਦਾ, ਬਿਹਾਰ ਦੇ ਵਿੱਚ ਕੋਲਾ ਮਿਲਦਾ, ਉਹ ਚੀਜ਼ਾਂ ਅਸੀਂ ਨਹੀਂ ਪ੍ਰਾਪਤ ਕਰ ਸਕਦੇ। ਇਕੱਲੇ ਲੂਣ ਤੋਂ ਬਿਨਾਂ ਕਿਸਾਨ ਸਾਰਾ ਕੁਝ ਪੈਦਾ ਕਰ ਸਕਦਾ। ਇਸ ਕਰਕੇ ਇਹ ਸਰਕਾਰ ਨੂੰ ਇਹਦੇ ਉੱਤੇ ਅਮਲ ਕਰਨਾ ਚਾਹੀਦਾ। ਪਰ ਹੁਣ ਕੁਝ ਵਿਦਵਾਨ ਹੈ, ਉਹ ਕਮੈਂਟ ਕੱਸਣਗੇ, ਤੰਜ ਕੱਸਣਗੇ, ਬੋਲਣਗੇ ਵੀ ਸਾਡੀਆਂ ਜ਼ਮੀਨਾਂ ਖੁਹਾਉਂਦੇ ਹੋ ਤੁਸੀਂ। ਉਹਦੇ ਵਿੱਚ ਮੁਨਾਫਾ ਹੋਊਗਾ। ਕਿਉਂ ਹੋਊਗਾ? ਜਦੋਂ ਤੇਲ ਹੁਣ 96, 97 ਰੁਪਏ ਲੀਟਰ ਮਿਲਦਾ, ਜਦੋਂ ਸਾਨੂੰ ਉੱਥੋਂ ਬਿਹਾਰ ਚੋਂ, ਪੱਛਮੀ ਬੰਗਾਲ ਚੋਂ, ਕਰਨਾਟਕਾ ਚੋਂ, ਜੰਮੂ ਕਸ਼ਮੀਰ ਚੋਂ ਚੀਜ਼ ਲਿਆਉਣ ਦੀ ਲੋੜ ਹੀ ਨਾ ਪਈ, ਜਿਹੜਾ ਸਮਾਨ ਉਰੇ ਸਰਕਾਰ ਨੇ ਬਿਜਾਤਾ, ਜਿਹੜਾ ਕੇਸਰ ਹੁਣ 250 ਰੁਪਏ 1 ਗ੍ਰਾਮ ਹੈ, ਤੇ ਜੇ ਇੱਥੇ ਹੋਣ ਲਾਤਾ ਤਾਂ ਮਤਲਬ ਉਹ ਕਿੰਨਾ ਹੋ ਜਾਊਗਾ? ਉਹ 250 ਵਾਲਾ 1 ਗ੍ਰਾਮ 125 ਰੁਪਏ ਰਹਿ ਜਾਊਗਾ, ਕਿਉਂਕਿ ਢੋ ਢੁਆਈ ਭਾੜਾ ਸਾਨੂੰ ਮਾਰਦਾ। ਇਸ ਕਰਕੇ ਪੈਸਟੀਸਾਈਡ ਘਟ ਜਾਊਗਾ, ਜਾਨਵਰ ਵਾਪਸ ਆ ਜਾਣਗੇ।
ਜਿਹੜੇ ਮਰ ਗਏ ਸਾਡੇ ਪੰਛੀ, ਕਾਂ, ਕਬੂਤਰ, ਕੋਇਲਾਂ, ਤੋਤੇ ਸਾਰੇ ਆ ਜਾਣਗੇ ਇੱਥੇ, ਜੰਗਲ 'ਚ ਮੰਗਲ ਹੋ ਜਾਣੀ ਹੈ। ਇਸ ਕਰਕੇ ਪੈਸਟੀਸਾਈਡ ਹੈ ਜਿਹੜੀ ਉਹ ਘਟ ਜਾਣੀ ਹੈ, ਸਾਡੇ ਕੈਂਸਰ ਰੋਗ ਘਟ ਜਾਣੇ ਹੈ, ਯੂਰਿਕ ਐਸਿਡ ਘਟ ਜਾਣਾ ਹੈ, ਗੋਡਿਆਂ ਦੀਆਂ ਬਿਮਾਰੀਆਂ ਘਟ ਜਾਣੀਆਂ, ਹੋਰ ਟੀਬੀ, ਹੋਰ ਬੜੀਆਂ ਬਿਮਾਰੀਆਂ ਨੇ ਜਿਹੜੀਆਂ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ, ਜਿਹੜੇ 40-40 ਸਾਲ ਦੇ ਹੈ। ਹਲੇ ਸਾਡਾ ਪੁਰਾਣਾ ਜਿਹੜਾ 80 ਸਾਲ ਦਾ ਬਜ਼ੁਰਗ ਆ, ਉਹ ਵਧੀਆ ਤੁਰਿਆ ਫਿਰਦਾ, ਜਿਹੜੇ 40 ਸਾਲ ਦੇ ਨਾ, ਉਹ ਆਪਦੇ ਸਰੀਰ ਗੋਡਿਆਂ ਤੋਂ, ਕੋਈ ਕਾਸੇ ਤੋਂ, ਕੋਈ ਮੋਢਿਆਂ ਤੋਂ ਪੀੜਤ ਹੈ। ਇਹ ਚੀਜ਼ਾਂ ਨੇ ਘਟ ਜਾਣਾ ਜਦੋਂ ਪੈਸਟੀਸਾਈਡ ਆਪਾਂ ਘੱਟ ਪਾਉਣ ਲੱਗ ਗਏ ਤੇ ਸਰਕਾਰਾਂ ਆਪਦੀ ਮਰਜ਼ੀ ਨਾਲ ਖੇਤੀ ਕਰਾਉਣ, ਫਿਰ ਯੂਨੀਅਨਾਂ ਦੀ ਲੋੜ ਹੀ ਨਹੀਂ। ਯੂਨੀਅਨਾਂ ਤਾਂ ਆਪ ਬੋਲਬਾਲਾ ਖਤਮ ਹੋ ਜਾਣਾ, ਫਿਰ ਯੂਨੀਅਨ ਦੀ ਕੀ ਲੋੜ ਹੈਗੀ? ਹਾਂ, ਜਿਹਦਾ ਇਸ ਯੂਨੀਅਨ ਤੇ ਰੋਟੀ ਪਾਣੀ ਚੱਲਦਾ, ਉਹ ਭਾਈ ਆਪਦਾ ਡੰਡੇ 'ਚ ਝੰਡਾ ਪਾ ਕੇ ਸਪੀਕਰ ਉਹਦਾ ਲਾਉਣੋਂ ਹਟਦੇ ਹੀ ਨਹੀਂ, ਤੇ ਫਿਰ ਯੂਨੀਅਨ ਆਪੇ ਖਤਮ ਹੋ ਜਾਣਗੀਆਂ, ਯੂਨੀਅਨ ਵਾਲੇ ਵੀ ਕੰਮ ਲੱਗ ਜਾਣਗੇ ਜਦੋਂ ਸਰਕਾਰ ਨੇ ਸਾਡੇ ਸਾਰੇ ਕਿਸਾਨ ਕੰਮ ਲਾਤੇ। ਇਸ ਕਰਕੇ ਸਰਕਾਰ ਹੈ ਜਿਹੜੀ ਸਾਰੀਆਂ ਜ਼ਮੀਨਾਂ ਆਪਦੇ ਕਬਜ਼ੇ 'ਚ ਲੈ ਕੇ ਬਾਹਰਲੇ ਦੇਸ਼ਾਂ ਵਾਂਗੂ ਇਹਨਾਂ ਕਿਸਾਨਾਂ ਤੋਂ ਖੇਤੀ ਕਰਾਵੇ ਤੇ ਜਿਹੜਾ ਮੁਨਾਫਾ ਇਹਨਾਂ 'ਚ ਹੀ ਵੰਡਿਆ ਜਾਵੇ, ਜ਼ਮੀਨ ਇਹਨਾਂ ਦੇ ਨਾਂ ਹੋਵੇ, ਜਮ੍ਹਾਂਬੰਦੀ ਇਹਨਾਂ ਦੇ ਨਾਂ ਹੋਵੇ, ਜਿਹੜਾ ਇਹਨਾਂ ਨੇ ਕੋਈ ਲੋਨ ਲੈਣਾ ਹੈ, ਉਹ ਸਾਰੇ ਅਧਿਕਾਰ, ਮੌਲਿਕ ਅਧਿਕਾਰ ਹੈ ਜਿਹੜੇ ਕਿਸਾਨ ਕੋਲੇ ਹੋਣ ਤੇ ਕਿਸਾਨ ਜਿਹੜਾ ਸਾਡਾ ਖੁਸ਼ਹਾਲ ਹੋ ਜਾਊਗਾ। ਤੇ ਹੁਣ ਅਸੀਂ ਇੱਕ ਦੂਜੇ ਦੇ ਜਿਹੜਾ ਹੈਗਾ ਉੱਤੋਂ ਦੀ ਚੜ੍ਹ ਕੇ ਠੇਕਿਆਂ ਤੇ ਲੈਂਦੇ ਹਾਂ, ਫਿਰ ਇੱਕ ਦੂਜੇ ਤੋਂ ਵੱਧ ਯੂਰੀਆ ਪਾਉਂਦੇ ਆ ਵੀ ਇਹਨੇ ਤਿੰਨ ਬੋਰੀਆਂ ਪਾਤੀਆਂ, ਮੈਂ ਨਾ ਪਿੱਛੇ ਰਹਿ ਜਾਂ, ਪੰਜ ਪਾ ਦਿਆਂ। ਫਿਰ ਜਦੋਂ ਫਸਲ ਹੋ ਜਾਂਦੀ ਹੈ, ਤੋਲ ਤਲਾਈ ਹੋ ਜਾਂਦੀ ਹੈ, ਫਿਰ ਅਸੀਂ ਖੁੰਡਾਂ ਤੇ ਬਹਿ ਕੇ, ਦੇਹਲੀਆਂ ਤੇ ਬਹਿ ਕੇ, ਦਾਣਾ ਮੰਡੀਆਂ 'ਚ ਬਹਿ ਕੇ, ਖੇਤਾਂ 'ਚ ਜਾ ਕੇ ਗੱਪ ਮਾਰਦੇ ਹਾਂ ਵੀ ਮੇਰਾ ਤਾਂ 70 ਮਣ ਝੋਨਾ ਹੋਇਆ। ਜਿਹਦਾ ਜੈਨੂਅਨ ਹੋਇਆ, ਜਿਹਦਾ 50 ਮਣ ਹੋਇਆ, ਉਹ 70 ਵਾਲੇ ਦੇ ਮਗਰ ਲੱਗ ਕੇ ਕਹਿੰਦਾ ਮੇਰਾ 70 ਮਣ ਹੋ ਗਿਆ, ਗੱਪ ਮਾਰੀ ਜਾਂਦਾ। ਫਿਰ ਅਗਲਾ ਠੇਕੇ ਵਾਲਾ ਠੇਕਾ ਵਧਾ ਦਿੰਦਾ, ਫਿਰ ਉਹਨੂੰ ਵਿਆਜ ਤੇ ਲੈ ਕੇ ਉਹਨੂੰ ਪੈਸੇ ਦਿੰਦਾ, ਫਿਰ ਐਂਡ ਤੇ ਜਿਹੜੀ ਆਪਦੀ 2 ਕਿੱਲੇ ਆਉਂਦੀ ਹੈ, ਵਿਕ ਜਾਂਦੀ ਹੈ। ਫਿਰ ਇੱਕ ਰੱਸੀ ਲਿਆਉਂਦਾ ਦੌਣ ਮੰਜੇ ਦੀ, ਫਿਰ ਖੇਤ ਕਹਿੰਦੇ ਉਹਨੇ ਤੂਤ ਨਾਲ ਫਾਹਾ ਲੈ ਲਿਆ। ਫਿਰ ਉਹ ਦੱਸੋ ਭਾਈ ਬਦਾਮ ਖਾਊਗਾ? ਉਹ ਫਾਹਾ ਲੈ ਕੇ ਹੀ ਮਰੂਗਾ। ਇਸ ਕਰਕੇ ਸਾਡੀਆਂ ਸਰਕਾਰਾਂ ਤੇ ਦੋਸ਼ ਨਾ ਲਾਓ, ਸਰਕਾਰਾਂ ਆਪਾਂ ਹੀ ਬਣਾਉਣ ਵਾਲੇ ਆ, ਨੀਤੀਆਂ ਨੂੰ ਬਦਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।